ਸੋ ਅੱਜ ਅਸੀਂ ਸਿੱਖਣਾ ਹੈ ਕਿ ਕਿਵੇਂ ਅਸੀਂ ਆਰਾਧਨਾ ਦੇ ਦੁਆਰਾ ਸ਼ੈਤਾਨ ਨੂੰ ਹਰਾ ਸਕਦੇ ਹਾਂ ਆਰਾਧਨਾ ਇੱਕ ਬਹੁਤ ਵੱਡਾ ਹਥਿਆਰ ਹੈ ਜਿਹੜਾ ਮਨੁੱਖ ਦੇ ਕੋਲ ਹੈ ਅਰ ਆਰਾਧਨਾ ਦੇ ਵਿੱਚ ਬਹੁਤ ਵੱਡੀ ਸਮਰਥਾ ਹੈ ਜਦੋਂ ਮਨੁੱਖ ਆਰਾਧਨਾ ਕਰਦਾ ਹੈ ਤਾਂ ਬੰਧਨ ਟੁੱਟ ਜਾਂਦੇ ਹਨ ਜਿਹੜੀ ਆਰਾਧਨਾ ਹੈ ਅਰਾਧਨਾ ਮਤਲਬ ਗੀਤ ਗਉਣ ਭਜਨ ਗਉਣ ਆਨੰਦ ਕਰਨਾ ਨੱਚ-ਨੱਚ ਕੇ ਗੁਣਾ ਰੂਹ ਦੇ ਨਾਲ ਭਰ ਕੇ ਗੁਣਾ ਜਦੋਂ ਅਸੀਂ ਅਰਾਧਨਾ ਕਰਨਾ ਸ਼ੁਰੂ ਹੀ ਕਰਦੇ ਆ ਉਦੋਂ ਹੀ ਆਤਮਿਕ ਦੁਨੀਆ ਦੇ ਵਿੱਚ ਹਲਚਲ ਹੋਣੀ ਸ਼ੁਰੂ ਹੋ ਜਾਂਦੀ ਹੈ ਹallelujah ਤੁਸੀਂ ਐਦਾਂ ਨਾ ਕਦੀ ਵੀ ਸੋਚੋ ਕਿ ਅਰਾਧਨਾ ਸ਼ਾਇਦ ਲੋਕਾਂ ਨੂੰ ਇਕੱਠੇ ਹੋਣ ਦੀ ਵੇਟ ਕਰਨ ਦੇ ਲਈ ਚਰਚ ਵਿੱਚ ਕੀਤੀ ਜਾਂਦੀ ਹੈ ਬਹੁਤ سارے ਲੋਕੀ ਇਦਾਂ ਸੋਚਦੇ ਆ ਕਿ ਜਿਆਦਾ ਸਮਾਂ ਆਰਾਧਨਾ ਇਸ ਲਈ ਕੀਤੀ ਜਾਂਦੀ ਕਿ ਜਿਆਦੇ ਤੋਂ ਜਿਆਦੇ ਲੋਕ ਇਕੱਠੇ ਹੋ ਜਾਣ ਫਿਰ ਜਿਹੜਾ ਬਚਨ ਆ ਉਹ ਕੀਤਾ ਜਾਏ। ਇਸ ਲਈ ਨਹੀਂ। ਜਿਹੜੀ ਆਰਾਧਨਾ ਆ ਆਰਾਧਨਾ ਦੇ ਦੁਆਰਾ ਵੈਰੀ ਨੂੰ ਸ਼ਰਮਿੰਦਾ ਕੀਤਾ ਜਾਂਦਾ ਆ, ਵੈਰੀ ਨੂੰ ਕਮਜ਼ੋਰ ਕੀਤਾ ਜਾਂਦਾ ਆ, ਆਰਾਧਨਾ ਦੇ ਦੁਆਰਾ ਵੈਰੀ ਨੂੰ ਹਰਾਇਆ ਜਾਂਦਾ ਆ। ਹallelujah। ਪੁਰਾਣ ਉਲਟ ਟੈਸਟਾਮੈਂਟ ਦੇ ਵਿੱਚ ਜਦੋਂ ਮਨੁੱਖਾਂ ਨੂੰ ਯਿਸੂ ਨਾਮ ਨਹੀਂ ਦਿੱਤਾ ਗਿਆ ਸੀ ਅੱਜ ਸਾਡੇ ਕੋਲੇ ਇੱਕ ਨਾਮ ਦਿੱਤਾ ਗਿਆ ਜਿਹੜਾ ਸਭ ਨਾਮਾਂ ਚੋਂ ਉੱਚਾ ਨਾਮ ਆ ਅਰਥਾਤ ਯਿਸੂ ਨਾਮ ਪਰ 올ਟ ਟੈਸਟਾਮੈਂਟ ਦੇ ਵਿੱਚ ਜਦੋਂ ਮਨੁੱਖਾਂ ਦੇ ਕੋਲੇ ਯਿਸੂ ਨਾਮ ਨਹੀਂ ਸੀ ਉਸ ਵੇਲੇ ਉਹਨਾਂ ਦਾ ਹਥਿਆਰ ਅਰਾਧਨਾ ਸੀ ਉਹ ਗੀਤ ਗਾ ਕੇ ਪਰਮੇਸ਼ਵਰ ਜੀ ਦੀ ਮਹਿਮਾ ਕਰਦੇ ਸੀ ਔਰ ਉਹ ਮਹਿਮਾ ਹੀ ਉਹਨਾਂ ਦੇ ਜੀਵਨ ਦੇ ਵਿੱਚ ਜਿੱਤ ਪਾਉਣ ਵਾਲਾ ਇੱਕ ਜਬਰਦਸਤ ਹਥਿਆਰ ਸੀ ਹallelujah ਹੋ ਸਕਦਾ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ ਸ਼ਾਉਲ ਰਾਜੇ ਵਾਲੀ ਜਿਹੜੀ ਕਥਾ ਹੈ ਉਹ ਸੁਣੀ ਹੋਵੇ ਕਿ ਸ਼ਾਉਲ ਦੇ ਉੱਤੇ ਇੱਕ ਦੁਸ਼ਟ ਆਤਮਾ ਚੜਦਾ ਸੀਗਾ ਤੇ ਉਹਨੂੰ ਬਹੁਤ ਜ਼ਿਆਦਾ ਸਤਾਉਂਦਾ ਹੁੰਦਾ ਸੀ ਪਰ ਜਦੋਂ ਹੀ ਰਾਜਾ ਦਾਊਦ ਉਹ ਜੇ ਛੋਟਾ ਹੀ ਸੀ ਪਰ ਜਦੋਂ ਦਾਊਦ ਸਾਜ਼ ਲੈ ਕੇ ਵਜਾਉਣਾ ਸ਼ੁਰੂ ਕਰਦਾ ਸੀ ਔਰ ਪਰਮੇਸ਼ਵਰ ਦੀ ਆਰਾਧਨਾ ਕਰਨੀ ਸ਼ੁਰੂ ਕਰਦਾ ਸੀ ਤਾਂ ਸ਼ਾਉਲ ਦੇ ਉੱਤੇ ਦੁਸ਼ਟ ਆਤਮਾ ਉੱਤਰ ਜਾਂਦਾ ਸੀ ਤੇ ਵਚਨ 'ਚ ਲਿਖਿਆ ਸ਼ਾਉਲ ਨੂੰ ਆਰਾਮ ਆਉਂਦਾ ਸੀ ਹallelujah ਇੰਨੀ ਸਮਰਥਿਆ ਆਰਾਧਨਾ ਦੇ ਵਿੱਚ ਇੰਨੀ ਸਮਰਥਾ ਜਦੋਂ ਸੁਰਤੇ ਤਾਲ ਦੇ ਵਿੱਚ ਇਕੱਠੇ ਹੋ ਕੇ ਤੇ ਇੱਕ ਮਨ ਹੋ ਕੇ ਰਾਤ ਨਾ ਕੀਤੀ ਜਾਂਦੀ ਹੈ ਤਾਂ ਦੁਸ਼ਟ ਆਤਮੇ ਜਿਹੜੇ ਆ ਉਹ ਛੱਡ ਕੇ ਚਲੇ ਜਾਂਦੇ ਆ ਰੋਕੀ ਸ਼ਿਫਾ ਪਾ ਜਾਂਦੇ ਆ ਪਰਮੇਸ਼ਵਰ ਜੀ ਨੂੰ ਪਸੰਦ ਆ ਕਿ ਮਨੁੱਖ ਪਰਮੇਸ਼ਵਰ ਦੀ ਉਸਤਤ ਕਰੇ ਹallelujah ਆਪਾਂ ਦੇਖਦੇ ਆ ਜ਼ਬੂਰਾਂ ਦੀ ਕਿਤਾਬ ਉਹਦਾ 22 ਨੰਬਰ ਅਧਿਆਇ ਉਹਦੀ 3 ਨੰਬਰ ਪੰਕਤੀ ਦੇ ਵਿੱਚ ਉੱਥੇ ਲਿਖਿਆ ਤੂੰ ਤਾਂ ਪਵਿੱਤਰ ਹੈ ਤੂੰ ਜੋ ਇਜ਼ਰਾਈਲ ਦੀਆਂ ਉਸਤਤਾਂ ਵਿੱਚ ਵਸਦਾ ਹੈ ਹallelujah ਇੱਥੇ ਪਰਮੇਸ਼ਵਰ ਦੀ ਉਸਤਤ ਕੀਤੀ ਜਾ ਰਹੀ ਹੈ ਪਰਮੇਸ਼ਵਰ ਜੀ ਨੂੰ ਕਿਹਾ ਜਾ ਰਿਹਾ ਕਿ ਪ੍ਰਭੂ ਤੁਸੀਂ ਤਾਂ ਪਵਿੱਤਰ ਆ ਤੇ ਕਿੱਥੇ ਵਸਦੇ ਆ ਇਜ਼ਰਾਈਲ ਦੀ ਉਸਤਤ ਦੇ ਵਿੱਚ ਮਹਿਮਾ ਦੇ ਵਿੱਚ ਹਰ ਆਪ ਤਾਂ ਦੇ ਵਿੱਚ ਜਦੋਂ ਅਸੀਂ ਗੀਤਾਂ ਦੇ ਵਿੱਚ ਪਰਮੇਸ਼ਵਰ ਜੀ ਨੂੰ ਮਹਿਮਾ ਦਿੰਨੇ ਆ ਤਾਂ ਉਸ ਵੇਲੇ ਉਹਨਾਂ ਸ਼ਬਦਾਂ ਦੇ ਵਿੱਚ ਪਰਮੇਸ਼ਵਰ ਦਾ ਵਾਸ ਹੁੰਦਾ ਆ ਹallelujah ਉਹ ਇਜ਼ਰਾਇਲ ਦੇ ਉਸਤਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਲਹੂ ਦੇ ਕੇ ਪਰਮੇਸ਼ਵਰ ਜੀ ਨੇ ਸਾਨੂੰ ਮੁੱਲ ਖਰੀਦਿਆ ਹੁਣ ਅਸੀਂ ਸਧਾਰਨ ਨਹੀਂ ਪਰ ਇਜ਼ਰਾਇਲੀ ਹੋ ਗਏ ਹੁਣ ਅਸੀਂ ਅਬਰਾਹਮ ਦੀਆਂ ਬਰਕਤਾਂ ਦੇ ਵਾਰਿਸ ਹੋ ਗਏ ਆ ਪਰਮੇਸ਼ਵਰ ਜੀ ਦੇ ਬੇਟੇ ਬੇਟੀਆਂ ਬਣ ਚੁੱਕੇ ਆ ਹallelujah ਹੁਣ ਅਸੀਂ ਆਮ ਲੋਕਾਂ ਜੇ ਨਹੀਂ ਆ ਹੁਣ ਸਾਡੇ ਲਈ ਬਿਧੀਆਂ ਦੇ ਕਾਨੂੰਨ ਵੱਖਰੇ ਆ ਦੂਜਿਆਂ ਦੇ ਨਾਲ ਆਮ ਲੋਕਾਂ ਨੂੰ ਸੁਣਨ ਦੇ ਵਿੱਚ ਇਹ ਗੱਲ ਮਜ਼ਾਕੀਆ ਲੱਗ ਸਕਦੀ ਆ ਕਿ ਅੱਛਾ ਚਿੱਤ ਪਾਉਣ ਦੇ ਲਈ ਪਰਮੇਸ਼ਵਰ ਦੇ ਗੀਤ ਗਾਉਣਾ ਇੱਕ ਹਥਿਆਰ ਆ ਪਰੇਸ਼ਾਨੀ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਪਰਮੇਸ਼ਵਰ ਦੇ ਗੀਤ ਗਾਉਣੇ ਆ ਇਹ ਤਾਂ ਅੱਗੇ ਹੀ ਬੰਦਾ ਦੁਖੀ ਐ ਹੁਣ ਇਹਨੂੰ ਗੀਤ ਸੋਝਦੇ ਆ ਇੱਕ ਦੁਖੀ ਬੰਦਾ ਗੀਤ ਕਿੱਦਾਂ ਗਾ ਸਕਦਾ ਐ ਉਹ ਆਪਣੇ ਹਿਸਾਬ ਨਾਲ ਸੋਚਦੇ ਆ ਪਰ ਹੁਣ ਅਸੀਂ ਪਰਮੇਸ਼ਵਰ ਜੀ ਦੇ ਹਿਸਾਬ ਦੇ ਨਾਲ ਚੱਲਣਾ ਐ ਹਾਲੇਲੂਇਆ ਆਪਾਂ ਹੋਰ ਦੇਖਦੇ ਆ ਅੱਜ ਆਪਾਂ ਪਵਿੱਤਰ ਬਾਈਬਲ ਚੋਂ ਰੈਫਰੈਂਸ ਦੇਖਣੇ ਆ ਤੇ ਅੱਜ ਆਪਾਂ ਇੱਕ ਬਹੁਤ ਅੱਛੀ ਐਗਜ਼ੈਂਪਲ ਵੀ ਦੇਖਣੀ ਆ ਜਿੱਥੇ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਦੁਆਰਾ ਪਰਮੇਸ਼ਰ ਦੇ ਲੋਕਾਂ ਨੇ ਇੱਕ ਵੱਡੀ ਫਤਿਹ ਨੂੰ ਪ੍ਰਾਪਤ ਕੀਤਾ ਜ਼ਬੂਰ 100 ਉਹਦੀ 2 ਨੰਬਰ ਪੰਕਤੀ 'ਚ ਇਦਾਂ ਲਿਖਿਆ ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਦੇ ਵਿੱਚ ਆਓ ਹalleluyah ਉਹਦੀ ਉਪਾਸਨਾ ਮਾਰ ਮਾਰ ਰਹੇ ਹੁੰਦੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਗੀਤ ਕਿੱਥੇ ਚੱਲ ਰਿਹਾ ਹੈ ਕਿੰ다 ਬੰਦਨ ਟੁੱਟਣਗੇ ਉਹਨਾਂ ਦੇ ਦੂਜੇ ਦੀ ਕੀਤੀ ਹੋਈ ਅਰਾਧਨਾ ਦੇ ਨਾਲ ਤੁਹਾਡੇ ਬੰਦਨ ਨਹੀਂ ਟੁੱਟਣੇ ਜਦ ਤੱਕ ਤੁਸੀਂ ਅਰਾਧਨਾ ਨਹੀਂ ਕਰੋਗੇ ਜਦੋਂ ਤੱਕ ਤੁਸੀਂ ਆਨੰਦ ਨਾਲ ਭਰ ਕੇ ਉਹਦੀ ਉਪਾਸਨਾ ਕਰੋਗੇ ਉਹਦੀ ਆਰਾਧਨਾ ਨਹੀਂ ਕਰੋਗੇ ਜਦੋਂ ਤੱਕ ਤੁਸੀਂ ਝੂਮ-ਝੂਮ ਕੇ ਉਹਦਾ ਸ਼ੁਕਰੀਆ ਨਾ ਨਹੀਂ ਕਰੋਗੇ ਤੁਹਾਡੇ ਬੰਧਨ ਨਹੀਂ ਟੁੱਟਣਗੇ ਤੁਹਾਡੇ ਜੀਵਨ ਵਿੱਚ ਕੰਮ ਨਹੀਂ ਹੋਏਗਾ ਕਿਸੇ ਦੀ ਕੀਤੀ ਹੋਈ ਆਰਾਧਨਾ ਤੁਹਾਡੇ ਜੀਵਨ ਦੇ ਵਿੱਚ ਫਲਦਾਰ ਨਹੀਂ ਹੋ ਸਕਦੀ ਜਦੋਂ ਤੱਕ ਤੁਸੀਂ ਖੁਦ ਨਹੀਂ ਕਰੋਗੇ ਬਹੁਤ سارے ਲੋਕ ਪਰੇਸ਼ਾਨੀ ਜਿਹੇ ਵਾਲਾ ਮੂੰਹ ਲੈ ਕੇ ਚਰਚ ਦੇ ਵਿੱਚ ਆਉਂਦੇ ਆ ਦੁਖੀ ਜਿਹਾ ਚਿਹਰਾ ਬਣਾ ਕੇ ਰੋਂਦੇ ਕਰ ਲਾਉਂਦੇ ਜੇ ਹਾਏ ਹਾਏ ਕਰਦੇ ਮਰ ਗਏ ਮਰ ਗਏ ਕਰਕੇ ਲੁੱਟੇ ਗਏ ਕਰਦੇ ਹੋਏ ਆਉਂਦੇ ਆ ਵੱਛਨ ਕਿੱਦਾਂ ਦੱਸਦਾ ਪਰਮੇਸ਼ਰ ਦੇ ਘਰ ਦੇ ਵਿੱਚ ਐਂਟਰ ਕਿੱਦਾਂ ਹੋਣਾ ਹੈ ਖੁਸ਼ੀ ਦੇ ਨਾਲ ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਦੇ ਵਿੱਚ ਆਓ ਤੁਹਾਡੇ ਮੂੰਹ ਦੇ ਵਿੱਚ ਉਲਾਮੇ ਤੇ ਮੇੜੇ ਨਹੀਂ ਹੋਣੇ ਚਾਹੀਦੇ ਹਾਏ ਨਹੀਂ ਮੈਨੂੰ ਤਾਂ 7 ਹਫ਼ਤੇ ਹੋ ਗਏ ਹਜੇ ਤੱਕ ਕੋਈ ਫਰਕ ਨਹੀਂ ਪਿਆ ਤੇ ਐਂਟਰ ਕਰਨ ਦੇ ਚਰਚ ਦੇ ਗੇਟਸ ਐਂਟਰ ਕਰ ਰਹੇ ਆ ਸੋਲੂਸ਼ਨ ਹਾਲ ਦੇ ਵਿੱਚ ਜਿੱਥੇ ਸਾਰੀਆਂ ਸਮੱਸਿਆਵਾਂ ਦੇ ਹੱਲ ਆ। ਇਦਾਂ ਦੇ ਲੋਕ ਕਦੀ ਆਸ਼ੀਸ਼ ਨਹੀਂ ਪਾ ਸਕਦੇ, ਇਦਾਂ ਦੇ ਲੋਕ ਕਦੀ ਵੀ ਬਰਕਤ ਨਹੀਂ ਪਾ ਸਕਦੇ। ਤੁਹਾਡੇ ਚਿਹਰੇ ਖਿੜੇ ਹੋਏ ਹੋਣੇ ਚਾਹੀਦੇ ਆ। ਤੁਹਾਡੇ ਹਾਫ-ਭਾਅ ਬਿਆਨ ਕਰਦੇ ਕਿ ਤੁਸੀਂ ਕਿੰਨਾ ਕੁ ਪ੍ਰੇਮ ਕਰਦੇ ਹੋ ਪਰਮੇਸ਼ਵਰ ਦੇ ਨਾਲ, ਤੁਹਾਡੇ ਹਾਫ-ਭਾਅ ਬਿਆਨ ਕਰਦੇ ਤੁਹਾਨੂੰ ਕਿੰਨੀ ਕਿ ਨੇਚਾ ਹੈ ਪਰਮੇਸ਼ਵਰ ਦੇ ਉੱਤੇ। ਜੇ ਤੁਹਾਨੂੰ ਨੇਚਾ ਹੀ ਨਹੀਂ ਹੋਊਗੀ ਤੁਹਾਡੇ ਮਨ ਦੇ ਅੰਦਰ ਖੁਸ਼ੀ ਨਹੀਂ ਹੋਊਗੀ ਪਰਮੇਸ਼ਵਰ ਦਾ ਕੰਮ ਵੀ ਤੁਹਾਡੇ ਜੀਵਨ ਦੇ ਵਿੱਚ ਨਹੀਂ ਹੋਊਗਾ ਇਸ ਲਈ ਜਦੋਂ ਵੀ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਆਉਣਾ इवन ਜਦੋਂ ਤੁਸੀਂ ਆਪਣੇ ਘਰੋਂ ਹੀ ਤੁਰਨਾ ਕਿਸੇ ਦੀ ਕੋਈ ਬੁਰੀਾਈ ਨਹੀਂ ਕਰਨੀ ਕਿਸੇ ਨੇ ਰਸਤੇ ਵਿੱਚ ਕੋਈ ਚੁਗਲੀ ਨਹੀਂ ਕਰਨੀ ਸਾਰਾ ਰਸਤਾ ਆਨੰਦ ਨਾਲ ਰੋ ਕੇ ਮੈਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾ ਰਿਹਾ ਅੱਜ ਵਚਨ ਦੇ ਰਾਈ ਪਰਮੇਸ਼ਰ ਜੀ ਨੇ ਮੇਰੇ ਨਾਲ ਗੱਲ ਕਰਨੀ ਆ ਅੱਜ ਮੇਰੇ ਹਰੇਕ ਉਸ ਸਵਾਲ ਦਾ ਮੈਨੂੰ ਜਵਾਬ ਮਿਲਣ ਵਾਲਾ ਜਿਹੜੇ ਮੈਨੂੰ ਬਾਰ-ਬਾਰ ਪਰੇਸ਼ਾਨ ਕਰ ਰਹੇ ਆ ਅੱਜ ਮੈਂ ਉੱਥੇ ਝੂਮ-ਝੂਮ ਕੇ ਗਾਉਂਗਾ ਅੱਜ ਮੈਂ ਨੱਚ-ਨੱਚ ਕੇ ਉੱਥੇ ਪਰਮੇਸ਼ਰ ਦੀ ਮਹਿਮਾ ਕਰੂੰਗਾ ਮੈਂ ਐਸੀ ਅਰਾਧਨਾ ਕਰੂੰਗਾ ਕਿ ਪਰਮੇਸ਼ਰ ਮੇਰੇ ਉੱਤੇ ਮਿਹਰવાન ਹੋਣਗੇ ਔਰ ਉਹ ਮੇਰੀ ਪ੍ਰਾਰਥਨਾ ਦਾ ਉੱਤਰ ਦੇਣਗੇ ਅੱਜ ਜਦੋਂ ਮੈਂ ਨੱਚਾਂਗਾ ਤਾਂ ਵੈਰੀ ਜਿਹੜਾ ਆ ਉਹ ਕਮਜ਼ੋਰ ਹੁੰਦਾ ਜਾਏਗਾ ਮੈਂ ਹੱਸਾਂਗਾ ਤਾਂ ਵੈਰੀ ਰੋਏਗਾ ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾਵਾਂਗਾ ਤਾਂ ਮੇਰੇ ਜੀਵਨ ਚੋਂ ਦੁਸ਼ਟ ਆਤਮੇ ਨਿਕਲ ਜਾਣਗੇ ਹallelujah ਪਰ ਜਦੋਂ ਤੁਸੀਂ ਆਉਂਦੇ ਆ ਤੁਸੀਂ ਤਾਂ ਰਾਹ ਦੇ ਵਿੱਚ ਹੋਰ ਹੀ ਕੁਝ ਕਰਦੇ ਆਉਂਦੇ ਆ ਹੋਰ ਹੀ ਉਲਝਣਾ ਦੇ ਵਿੱਚ ਉਲਝੇ ਹੋਏ ਆਉਂਦੇ ਆ ਕਿੰਨੀ ਵਾਰੀ ਪ੍ਰਭੂ ਦੇ ਦਾਸ ਜੀ ਨੇ ਆਪਾਂ ਨੂੰ ਇਹ ਗੱਲ ਸਮਝਾਈ ਆ ਕਿ ਤੁਸੀਂ ਇੱਕ ਨਿਸ਼ਾਨਾ ਸੈੱਟ ਕਰਕੇ ਆਇਆ ਕਰੋ ਆਪਣੇ ਮਨ ਦੇ ਵਿੱਚ ਇੱਕ ਇੱਕ ਗੋਲ ਸੈੱਟ ਕਰਕੇ ਆਇਆ ਕਰੋ ਇੱਕ ਚੀਜ਼ ਮਿੱਥ ਕੇ ਆਇਆ ਕਰੋ ਕਿ ਅੱਜ ਜਦੋਂ ਮੈਂ ਪਰਮੇਸ਼ਵਰ ਜੀ ਦੇ ਘਰ ਵਿੱਚ ਜਾਣਾ ਇਸ ਚੀਜ਼ ਦੇ ਉੱਤੇ ਫਤਿਹ ਪਾ ਕੇ ਆਉਣੀ ਆ ਇਹ ਗਵਾਹੀ ਮੇਰੀ ਬਣ ਜਾਣੀ ਜਦੋਂ ਮੈਂ ਅੱਜ ਪਰਮੇਸ਼ਵਰ ਦੇ ਘਰ ਵਿੱਚ ਆਉਣਾ ਤੇ ਬਹੁਤ ਸਾਰੇ ਚੁੱਪ ਕਰਕੇ ਬਸ ਇਹੀ ਦੇਖਦੇ ਆ ਅੱਛਾ ਜੈਤਵਾਰਾ ਚਰਚ ਨੂੰ ਜਾਣਾ ਚਲੋ ਭਾਈ ਹੋ ਜੋ ਤਿਆਰ ਕੁਝ ਵੀ ਨਹੀਂ ਉਹਨਾਂ ਨੇ ਮਨ ਦੇ ਵਿੱਚ ਰੱਖਿਆ ਉੱਚਤਾ ਲੈ ਕੇ ਆਓ ਆਪਣੇ ਮਨ ਦੇ ਅੰਦਰ ਸਧਾਰਨ ਤਰੀਕੇ ਦੇ ਨਾਲ ਨਾ ਆਇਆ ਕਰੋ ਉਤਸ਼ਾਹ ਦੇ ਨਾਲ ਆਇਆ ਕਰੋ ਚਾਹ ਦੇ ਨਾਲ ਆਇਆ ਕਰੋ ਸ਼ੁਕਰਗੁਜ਼ਾਰੀ ਦੇ ਨਾਲ ਆਇਆ ਕਰੋ ਮਨ ਵਿੱਚ ਕੁਝ ਧਾਰ ਕੇ ਆਇਆ ਕਰੋ ਕਿ ਅੱਜ ਅਸੀਂ ਪਰਮੇਸ਼ਵਰ ਜੀ ਦੇ ਨਾਲ ਗੱਲਾਂ ਕਰਨੀਆਂ ਆ ਅੱਜ ਪਰਮੇਸ਼ਵਰ ਜੀ ਨੇ ਸਾਡੇ ਨਾਲ ਗੱਲਾਂ ਕਰਨੀਆਂ ਆ ਅੱਜ ਉੱਥੇ ਅਸੀਂ ਪਰਮੇਸ਼ਵਰ ਦੀ ਉਸਤਤ ਦੇ ਗੀਤ ਗਾਉਣੇ ਆ ਹਾਲੇਲੂਇਆ ਸਾਡੇ ਮੂੰਹ ਜਕਾਰਿਆਂ ਦੇ ਨਾਲ ਭਰਿਆ ਹੋਇਆ ਹੋਣਾ ਚਾਹੀਦਾ ਮੈਂ ਅੱਗੇ ਵੀ ਕਹਿਆ ਸੀ ਸੰਡੇ ਨੂੰ ਤਾਂ ਜਿਹੜੀਆਂ ਲਾਗੇ ਦੀਆਂ ਫਸਲਾਂ ਆ ਨਾ ਉਹਨਾਂ ਨੂੰ ਵੀ ਪਤਾ ਲੱਗ ਜਾਣਾ ਚਾਹੀਦਾ ਆ ਕਿ ਇੱਥੇ ਕੁਝ ਹੈਗਾ ਆ ਕਿ ਲੋਕੀ ਆ ਰਹੇ ਹallelujah ਦੇ ਨਾਰੇ ਲੱਗ ਰਹੇ ਆ ਜੈ ਜੈਕਾਰ ਹੋ ਰਹੀ ਆ ਕਿ ਪਰਮੇਸ਼ਵਰ ਦੇ ਘਰ ਦੇ ਵਿੱਚ ਪਰਮੇਸ਼ਵਰ ਦੇ ਧੀਆ ਪੁੱਤਰ ਆ ਰਹੇ ਆ